ਈਸੜੂ ਅਤੇ ਖੰਨਾ ਦੀਆਂ ਵੱਖੋ ਵੱਖਰੀਆਂ ਥਾਵਾਂ ਤੇ ਕਿਸਾਨ ਜਥੇਬੰਦੀਆਂ ਅਤੇ ਹੋਰ ਸਮਰਥਕਾਂ ਵੱਲੋਂ ਤੀਹ ਦਸੰਬਰ ਨੂੰ ਪੰਜਾਬ ਬੰਦ ਨੂੰ ਦਿੱਤਾ ਭਰਵਾਂ ਹੁੰਗਾਰਾ।
ਲਓ ਯਾਰ, ਮੈਨੂੰ ਬੋਲਣਾ ਆਉਂਦਾ ਮਾੜਾ ਜਿਹਾ।
ਕੌਮੀ ਕਿਸਾਨ ਯੂਨੀਅਨ ਕਿਸਾਨ ਏਕਤਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਸੰਯੁਕਤ ਮੋਰਚਾ ਜਗਜੀਤ ਸਿੰਘ ਜੀ ਡੱਲੇਵਾਲ ਜਗਜੀਤ ਸਿੰਘ ਜੀ ਡੱਲੇਵਾਲ
ਜਿੰਦਾਬਾਦ। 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 ਜਿੰਦਾਬਾਦ।
ਲੈਣਾ ਤਾਂ ਪੱਚੀ ਛੱਬੀ ਹਜ਼ਾਰ।
ਏਕਤਾ ਕਿਸਾਨ ਮਜ਼ਦੂਰ ਏਕਤਾ ਕੌਮੀ ਕਿਸਾਨ ਯੂਨੀਅਨ ਸੰਯੁਕਤ ਮੋਰਚਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। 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 ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ।
ਅਸੀਂ ਆਪਣੇ ਜਿਹੜਾ ਵੀ ਸਮੂਹ ਦੁਕਾਨਦਾਰ ਭਾਈਚਾਰਾ, ਅਸੀਂ ਕਿਸਾਨ ਯੂਨੀਅਨ ਦੇ ਨਾਲ ਡਟੇ ਹਾਂ। ਅਸੀਂ ਅੱਜ ਸਾਰਿਆਂ ਨੇ ਆਪਣਾ ਬੱਸ ਸਟੈਂਡ ਈਸੜੂ ਦੀ ਬ- ਕਾਲ ਬੰਦ ਤੇ ਬੰਦ ਰੱਖਿਆ ਤੇ ਸਾਰੇ ਜਥੇਦਾਰ ਆਪਣੇ ਜਥੇਬੰਦੀ ਦੇ ਨਾਲ ਆ।
ਡੱਲੇਵਾਲ ਸਾਹਿਬ
ਤੇ ਡੱਲੇਵਾਲ ਸਾਹਿਬ ਦੀ ਸਿਹਤ ਦੀ ਕਾਮਨਾ ਕਰਦੇ ਹਾਂ ਤੇ ਉਹਨਾਂ ਤੰਦਰੁਸਤ ਰਹਿਣ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਮੂਹ ਭਾਈਚਾਰਾ, ਦੁਕਾਨਦਾਰ ਭਾਈਚਾਰਾ ਅਸੀਂ ਜਥੇਬੰਦੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ ਤੁਹਾਡਾ?
ਮੈਂ ਨਰਿੰਦਰਜੀਤ ਸਿੰਘ ਈਸੜੂ ਜੀ, ਸੀਨੀਅਰ ਵਾਈਸ ਪ੍ਰਧਾਨ, ਕੌਮੀ ਕਿਸਾਨ ਯੂਨੀਅਨ ਪੰਜਾਬ।
ਜੀ। ਇਹ ਜੋ ਅੱਜ ਧਰਨਾ ਲਗਾਇਆ, ਇਹਦੇ ਵਿੱਚ ਕੀ ਮੰਗਾਂ ਰੱਖਦੇ ਹੋ ਤੁਸੀਂ?
ਇੱਕ ਤਾਂ ਪਹਿਲਾ ਮੁੱਦਾ ਤਾਂ ਜੀ ਸਾਡਾ ਐਮਐਸਪੀ ਦਾ ਹੈ, ਇਹਨਾਂ ਨੇ ਲਾਗੂ ਨਹੀਂ ਕੀਤੀ, ਵਾਅਦੇ ਕੀਤੇ ਸੀ। ਜਿਹੜੇ ਤਿੰਨ ਕਾਨੂੰਨ ਇਹਨਾਂ ਨੇ ਵਾਪਸ ਲਏ ਨੇ, ਉਹ ਵੀ ਕੋਈ ਏਡੀ ਵਧੀਆ ਗੱਲ ਨਹੀਂ ਹੋਈ। ਉਹਦੇ ਵਿੱਚ ਵੀ ਉਹਦੇ ਕਈ ਗੱਲਾਂ ਇਹਨਾਂ ਨੇ ਛੱਡਤੀਆਂ ਕਾਨੂੰਨਾਂ ਦੇ ਵਿੱਚ। ਅਤੇ ਦੂਜੀ ਗੱਲ ਇਹ ਆ ਵੀ ਇਸ ਮੁੱਦੇ ਦੇ ਸੰਬੰਧ ਦੇ ਵਿੱਚ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਔਰ ਇੱਕ ਦੋ ਕੁ ਜਥੇਬੰਦੀਆਂ ਹੋਰ ਇਹਨਾਂ ਨਾਲ ਇਹ ਧਰਨੇ 'ਤੇ ਬੈਠੇ ਸੀ। ਇਹ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ 'ਤੇ ਬੈਠੇ ਨੇ, ਅੱਜ ਬੱਤੀ ਦਿਨ ਤੋਂ ਉੱਤੇ ਹੋ ਗਏ, ਮੇਰਾ ਖਿਆਲ ਆ ਤੇਤੀ ਚੌਂਤੀ ਤੇਤੀ ਚੌਂਤੀ ਦਿਨ ਹੋ ਗਏ ਬੈਠਿਆਂ ਨੂੰ ਉਹਨਾਂ ਨੂੰ, ਔਰ ਸਰੀਰ ਜਮਾਂ ਹੀ ਜਵਾਬ ਦੇ ਗਿਆ, ਪਰ ਦਿਲ ਨੇ ਨਹੀਂ ਜਵਾਬ ਦਿੱਤਾ ਇਹਨਾਂ ਦੇ ਨੇ, ਐਂ ਡਟੇ ਬੈਠੇ ਨੇ ਪੂਰੇ। ਅਸੀਂ ਪਿਛਲੇ ਹਫਤੇ ਜਾ ਕੇ ਆਏ ਸੀ, ਸਾਡੇ ਜਥੇਬੰਦੀ ਵੱਲੋਂ ਜ਼ਿਲ੍ਹਾ ਵਾਇਰ ਲਾਈਆਂ ਸੀ ਡਿਊਟੀਆਂ, ਸਾਡੇ ਸਾਰੇ ਆਹ ਸਾਰਾ ਸੰਯੁਕਤ ਮੋਰਚਾ ਹੀ ਜਾਂਦਾ ਉੱਥੇ ਹੁਣ ਉਹਨਾਂ ਦੀ ਖਬਰਸਾਰ ਲੈਣ। ਪਰ ਹੁਣ ਉਹਨਾਂ ਦੇ ਜਾਣੀ ਜਿਵੇਂ ਵਾਹਿਗੁਰੂ ਦੀ ਕਿਰਪਾ ਨਾਲ ਦ- ਇਰਾਦੇ ਨਾਲ ਇਹ ਸਾਹ ਚੱਲਦੇ ਨੇ, ਪਰ ਦ- ਸਰੀਰ ਕਮਜ਼ੋਰੀ ਜ਼ਿਆਦਾ ਫੜ ਗਿਆ, ਪਰ ਹਜੇ ਵੀ ਜਾਣੀ ਦ੍ਰਿੜ ਇਰਾਦਾ ਉਹਨਾਂ ਦਾ, ਐਂ ਡਟੇ ਬੈਠੇ ਨੇ ਉਹ।
ਇੱਕ ਮਿੰਟ। ਤੇ ਜਿਸ ਤਰ੍ਹਾਂ ਧਰਨੇ ਲਗਾਏ ਨੇ, ਪੰਜਾਬ ਬੰਦ ਕੀਤਾ ਗਿਆ, ਕੀ ਇਹਦੇ ਨਾਲ ਮੁੱਦੇ ਹਾਸਲ ਹੋ ਜਾਣਗੇ?
ਬਿਲਕੁਲ ਕਰਾਵਾਂਗੇ, ਨਹੀਂ ਤਾਂ ਬ- ਬੈਠੇ ਹਾਂ ਅਸੀਂ। ਫਿਰ ਪ੍ਰੋਗਰਾਮ ਆ ਹੁਣ ਅੱਠ ਤਰੀਕ ਨੂੰ ਸਾਡੀ ਇੱਕ, ਉੱਥੇ ਮੋਗੇ ਅ, ਸੰਯੁਕਤ ਮੋਰਚੇ ਦੀ ਵੱਡੀ ਕਾਨਫਰੰਸ ਹੈ, ਰੈਲੀ ਹੈ, ਅਤੇ ਇੱਕ ਤਰੀਕ ਨੂੰ ਸਾਡੀ ਕੌਮੀ ਕਿਸਾਨ ਯੂਨੀਅਨ ਦੀ ਚੰਦ ਪੁਰਾਣਾ ਪਿੰਡ ਹੈ ਬਾਘੇ ਪੁਰਾਣੇ ਦੇ ਨੇੜੇ, ਉੱਥੇ ਸਾਡੀ ਮੀਟਿੰਗ ਹੈ ਇੱਕ ਤਰੀਕ ਨੂੰ ਕੌਮੀ ਕਿਸਾਨ ਯੂਨੀਅਨ ਦੀ। ਸਾਰੀਆਂ ਜਥੇਬੰਦੀਆਂ ਅੱਜ ਆਪ ਆਪਣੇ ਉਹਦੇ ਨਾਲ ਬਲਬੂਤੇ ਨਾਲ ਅ, ਮੀਟਿੰਗਾਂ ਕਰਕੇ ਉਹ ਉਹ ਕਰ ਰਹੀਆਂ, ਤਿਆਰੀ ਕਰ ਰਹੀਆਂ ਨੇ, ਔਰ ਫਿਰ ਕੋਈ ਵੱਡਾ ਅੰਦੋਲਨ ਵਿੱਢਾਂਗੇ ਜਦੋਂ ਸੰਯੁਕਤ ਮੋਰਚੇ ਦਾ ਕੋਈ ਫੈਸਲਾ ਹੋਊਗਾ।
ਤੇ ਕਦੋਂ ਤੱਕ ਧਰਨਾ ਜਾਰੀ ਰਹੇਗਾ ਇਹ ਜੋ?
ਇਹ ਤਾਂ ਅੱਜ ਦੇ ਦਿਨ ਵਾਸਤੇ ਹੀ ਕਾਲ ਸੀ।
ਕਿੰਨੇ ਵਜੇ ਤੱਕ?
ਇਹ ਸ਼ਾਮ ਨੂੰ ਪੰਜ ਵਜੇ ਤੱਕ।
ਪੰਜ ਵਜੇ ਤੱਕ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ।
ਜਿਹੜੀਆਂ ਮੰਗਾਂ ਨੇ, ਡੱਲੇਵਾਲ ਸਾਹਿਬ ਬੈਠੇ ਨੇ ਕਈ ਦਿਨ ਤੋਂ ਭੁੱਖ ਹੜਤਾਲ ਤੇ, ਕੋਈ ਜਾਇਜ਼ ਹੈ ਕੋਈ?
ਮੰਗਾਂ ਮੁੰਗਾਂ ਨਹੀਂ ਜੀ ਹੁੰਦੀਆਂ, ਮੰਗਾਂ ਤਾਂ ਮੰਗਤੇ ਮੰਨਦੇ ਹੁੰਦੇ ਨੇ, ਸਾਡਾ ਹੱਕ ਬਣਦਾ ਹਨਾ। ਐਮਐਸਪੀ ਦੀ ਜਿਹੜੀ ਮੁੱਖ ਜਿਹੜੀ ਗੱਲ ਹੈਗੀ ਐਮਐਸਪੀ ਦੀ ਉਹ ਆ, ਤੇ ਪੰਜਾਬ ਦੇ ਪਾਣੀਆਂ ਦੀ ਆ, ਹੋਰ ਜਿਹੜੀਆਂ ਗੱਲਾਂ ਨੇ, ਬਾਕੀ ਦਾ ਡੱਲੇਵਾਲ ਸਾਹਿਬ ਉਹਨਾਂ ਨੇ ਕੀ ਕੀ ਰੱਖੀਆਂ ਨੇ ਹਨਾ, ਉਹਨਾਂ ਨੂੰ ਜ਼ਿਆਦਾ ਪਤਾ, ਤੇ ਸਪੋਰਟ ਕਰ ਰਹੇ ਆ ਉਹਨਾਂ ਦੀ, ਜਿਵੇਂ ਪਿਛਲੇ ਸੰਘਰਸ਼ 'ਚ ਕੀਤੀ ਸੀ। ਇਸ ਵਾਸਤੇ ਸਾਰਿਆਂ ਨੂੰ ਤਕੜੇ ਹੋ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਸਾਥ ਦੇਣਾ ਚਾਹੀਦਾ ਕਿ ਉਹ ਬਜ਼ੁਰਗ ਪਿਛਲੇ ਬੱਤੀ ਤੇਤੀ ਦਿਨਾਂ ਤੋਂ ਭੁੱਖ ਹੜਤਾਲ ਤੇ ਨੇ।
ਆ ਮੈਕ ਬੰਦ ਕਰ ਦੀ।
ਤੁਸੀਂ ਇੱਕ ਦੇਖੋ ਕਿ ਸਰਕਾਰਾਂ ਦੇ ਜੂੰ ਵੀ ਨਹੀਂ ਸਰਕ ਰਹੀ ਕਿ ਜਿਸ ਪੰਜਾਬ ਨੇ ਇਸ ਦੇਸ਼ ਦਾ ਢਿੱਡ ਭਰਿਆ ਹਨਾ, ਕਿ ਅੱਜ ਉਹ ਕਿਸਾਨ ਸੰਘਰਸ਼ ਕਰ ਰਿਹਾ ਸਿਰਫ ਫਸਲਾਂ ਦੇ ਰੇਟ ਵਾਸਤੇ, ਫਸਲਾਂ ਦੇ ਰੇਟ ਵਾਸਤੇ ਸੰਘਰਸ਼ ਕਰ ਰਹੇ ਆ। ਹੋਰ ਤਾਂ ਪੰਜਾਬ ਨੂੰ ਦੇਣਾ ਕੀ ਆ
ਸਰ, ਤੁਸੀਂ ਕਿਹਾ ਵੀ ਐਮਐਸਪੀ ਸੰਤਾਲੀ ਤੋਂ ਮਿਲ ਰਹੀ ਹੈ, ਫਿਰ ਲੜਾਈ ਕੀ ਹੈ?
ਹੈ ਜੀ?
ਤੁਸੀਂ ਕਿਹਾ ਵੀ ਐਮਐਸਪੀ ਤਾਂ ਸੰਤਾਲੀ ਤੋਂ ਮਿਲ ਰਹੀ ਹੈ, ਵੀ ਅਸਲ 'ਚ ਲੜਾਈ ਕੀ ਹੈ ਫਿਰ?
ਅਸਲ ਲੜਾਈ ਇਹ ਹੈ ਜੀ, ਜਿਹੜਾ ਰੇਟ ਹੈ ਉਹ ਬਿਲਕੁਲ ਸਹੀ ਨਹੀਂ ਮਿਲ ਰਿਹਾ। ਆਪਣੇ ਗੁਆਂਢ 'ਚ ਜਿਹਨੂੰ ਇਹ ਸਾਰੀ ਦਿਹਾੜੀ ਨਿੰਦਦੇ ਨੇ ਪਾਕਿਸਤਾਨ ਨੂੰ, ਉੱਥੇ ਚਾਰ ਸੌ ਕਿਲੋ ਟਮਾਟਰ ਹੈ, ਉੱਥੇ ਕਣਕ ਛੇ ਹਜ਼ਾਰ ਰੁਪਏ ਕੁਇੰਟਲ ਹੈ। ਤੇ ਇਹ ਜਿਹੜੇ ਆਪਣੇ ਆਪ ਨੂੰ ਸੁਪਰ ਤਾਕਤ ਪੇਸ਼ ਕਰਦੇ ਨੇ, ਉਰੇ ਕਿਸਾਨ ਭੁੱਖਾ ਮਰ ਰਿਹਾ, ਕਿਸਾਨ ਆਤਮ ਹੱਤਿਆਵਾਂ ਕਰ ਰਿਹਾ। ਜਿਹੜੇ ਰੇਟ ਨੇ ਸਾਰੀਆਂ ਫਸਲਾਂ ਦੇ ਬਹੁਤ ਜ਼ਿਆਦਾ ਘੱਟ ਨੇ, ਤੇ ਜਿੰਨਾ ਚਿਰ ਇਹ ਵਾਜਬ ਰੇਟ ਜਿਹੜਾ ਹੈਗਾ ਉਨਾ ਚਿਰ ਨਹੀਂ ਮਿਲਦਾ। ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਦੇਖੋ ਵੀ ਸੋਨਾ ਸੰਤਾਲੀ 'ਚ ਕੀ ਰੇਟ ਸੀ, ਕਣਕ ਦਾ ਕੀ ਰੇਟ ਸੀ। ਦੁਬਾਰਾ ਇਹ ਕਹਿਣ ਲੱਗੇ, ਕਹਿੰਦੇ ਯਾਰ ਇਹਨਾਂ ਨੂੰ ਤਾਂ ਉਹੀ ਚੰਗੇ ਦੀ। ਆਹ ਹਾਲਤ ਹੈ, ਜਿਹੜਾ ਵੀ ਉਰੇ ਜਿਹਨੂੰ ਬਣਾਉਨੇ ਆ ਉਹ ਇੰਡੀਅਨ ਸਟੇਟ ਦੇ ਥੱਲੇ ਲੱਗ ਜਾਂਦਾ, ਆਪਦੇ ਘਰ ਭਰਨ ਲੱਗ ਜਾਂਦੇ ਨੇ। ਲੋਕਾਂ ਨੂੰ ਆਪਦੇ ਵਿੱਚੋਂ ਨੁਮਾਇੰਦੇ ਚੁਣਨੇ ਪੈਣਗੇ, ਆਹ ਆਮ ਬੰਦੇ ਚੁਣਨੇ ਪੈਣਗੇ।
ਦੀਪ ਸਿੱਧੂ ਦੀ ਤੁਸੀਂ ਗੱਲ ਕਰੀ ਤੀ ਵੀ ਸਿੱਖ ਰਾਜ ਦੀ ਗੱਲ ਕਰਦੇ ਸੀਗੇ ਵੀ ਸਾਨੂੰ ਸਿੱਖ ਰਾਜ, ਆਹ ਮੰਗਾਂ ਦੇ ਨਾਲ ਜਿੱਥੇ ਐਮਐਸਪੀ ਦੀ ਮੰਗ ਕੀਤੀ ਜਾਂਦੀ ਹੈ, ਕਿਸਾਨੀ ਮੰਗਾਂ ਦੀ ਗੱਲ ਕੀਤੀ ਜਾਂਦੀ ਹੈ, ਵੀ ਉੱਥੇ ਸਿੱਖ ਰਾਜ ਦੀ ਵੀ ਗੱਲ ਕਰਨੀ ਚਾਹੀਦੀ ਮੰਗ ਕਰ।
ਬਿਲਕੁਲ ਕਰਨੀ ਚਾਹੀਦੀ ਹੈ, ਹਰੇਕ ਸਿੱਖ ਦਾ ਫਰਜ਼ ਬਣਦਾ। ਖਾਲਸਾ ਰਾਜ ਤੋਂ ਬਿਨਾਂ ਖਹਿੜਾ ਹੀ ਨਹੀਂ ਛੁੱਟਣਾ ਆਪਣਾ, ਫਿਰੀ ਜਾਓ ਮੰਗਤੇ ਬਣੇ। ਫਿਰ ਇਹ ਪੰਜਾਬ ਦੇ ਰਾਜ ਨੂੰ ਬਹਾਲ ਕਰਨਾ ਪੈਣਾ ਇਸ ਧਰਤੀ ਤੇ, ਉਨਾ ਚਿਰ ਕੁਛ ਨਹੀਂ ਬਣਨਾ ਹੈਗਾ ਹਨਾ। ਆਪਾਂ ਗੱਲਾਂ ਚਾਹੇ ਕੁਛ ਮਾਰੀਏ ਯਾਰ, ਅੱਜ ਆਪਣੇ ਪੱਲੇ ਕੀ ਛੱਡਿਆ? ਪਾਣੀ ਆਪਣਾ ਲੈ ਗਏ, ਬਿਜਲੀ ਆਪਣੀ ਲੈ ਗਏ, ਰੇਟ ਆਪਾਂ ਇਹਨਾਂ ਦੇ ਮੂੰਹਾਂ ਕੰਨੀ ਦੇਖਦੇ ਆ ਕਿ ਰੇਟ ਸਾਨੂੰ ਦੇਣਗੇ ਉਹ ਕਿ ਨਹੀਂ ਦੇਣਗੇ ਉਹ, ਫੇਰ ਆਪਣੇ ਡੰਡਾ ਫੇਰਦੇ ਨੇ। ਠੀਕ ਹੈ, ਆਪਾਂ ਨੂੰ ਦਿੱਲੀ ਨਹੀਂ ਜਾਣ ਦਿੰਦੇ। ਤੁਸੀਂ ਇਹ ਦੇਖੋ, ਰਾਜਧਾਨੀ ਆ ਉਹ ਪੂਰੇ ਦੇਸ਼ ਦੀ, ਉੱਥੇ ਆਪਾਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਆਪਾਂ ਨੂੰ ਅਲੱਗ ਦਾ ਅਹਿਸਾਸ ਕਰਾਇਆ ਜਾ ਰਿਹਾ ਸਿੱਖਾਂ ਨੂੰ ਖਾਸ ਕਰਕੇ ਕਿ ਤੁਸੀਂ ਤਾਂ ਸਾਡਾ ਹਿੱਸਾ ਹੀ ਨਹੀਂ ਹੈਗੇ, ਤੇ ਫਿਰ ਅਸੀਂ ਵੀ ਇਹਨਾਂ ਤੋਂ ਕੀ ਲੈਣਾ। ਮੈਂ ਤਾਂ ਜਥੇਬੰਦੀਆਂ ਨੂੰ ਕਿਹਾ ਸੀ, ਉੱਥੇ ਕਹਿ ਕੇ ਆਏ ਆ ਵੀ ਯਾਰ ਜਿੰਨੇ ਦਿੱਲੀ ਨੂੰ ਰਸਤੇ ਜਾਂਦੇ ਨੇ ਆਪਾਂ ਉੱਥੇ ਡੋਕੇ ਲੈਣ ਜਾਣਾ ਇਹਨਾਂ ਕੋਲ। ਦਿੱਲੀ ਦਿੱਲੀ ਕੀ ਦੇ ਦਾਂਗੇ, ਪਹਿਲਾਂ ਗਏ ਹੀ ਸੀ ਦਿੱਲੀ। ਜਿਹੜੇ ਦਿੱਲੀ ਤੋਂ ਰਸਤੇ ਆਉਂਦੇ ਨੇ ਜਿੰਨੇ ਪੰਜਾਬ ਦੇ ਸਾਰੇ ਬੰਦ ਕਰੋ, ਆਪਣੇ ਆਪ ਭੱਜੇ ਫਿਰਨਗੇ। ਦੋ ਤਿੰਨ ਸਾਲ ਫਸਲ ਨਾ ਬੀਜੋ, ਇਹਨਾਂ ਦਾ ਇੰਨੇ ਜੋਗੇ ਹੀ ਨੇ ਇਹ।
ਅੱਜ ਕੋਈ ਹਰਿਆਣਾ ਦੇ ਵਿੱਚੋਂ ਰਿਸਪੌਂਸ ਮਿਲਿਆ? ਹਰਿਆਣਾ ਵੀ ਬੰਦ ਹੈ ਕਿ ਇਕੱਲਾ ਪੰਜਾਬ ਹੀ ਬੰਦ ਕੀਤਾ ਗਿਆ ਕਿ ਹੋਰ ਵੀ ਸਟੇਟ ਦੇ ਵਿੱਚ ਬੰਦ ਹੋ ਗਈ ਹੈ?
ਸਾਰੇ ਪੰਜਾਬ ਪੰਜਾਬ ਦਾ ਮੈਨੂੰ ਤਾਂ ਪਤਾ ਜੀ, ਹਰਿਆਣੇ ਦਾ ਮੈਂ ਐਵੇਂ ਤੁਹਾਨੂੰ ਕਹਿ ਦਾਂ ਵੀ ਉਹ ਵੀ ਬੰਦ ਹੈ। ਪੰਜਾਬ ਕੰਪਲੀਟ ਬੰਦ ਹੈ। ਪੰਜਾਬ ਦੇ ਲੋਕਾਂ ਨੇ ਭਾਈਚਾਰਕ ਏਕਤਾ ਦਾ ਜਿਹੜਾ ਸੱਦਾ ਸਭ ਨੇ ਦਿੱਤਾ, ਚਾਹੇ ਕੋਈ ਘਰ ਬੈਠ ਕੇ ਦੇਤਾ, ਦੁਕਾਨਾਂ ਬੰਦ ਨੇ, ਟਰਾਂਸਪੋਰਟ ਬੰਦ ਹੈ, ਇੱਥੋਂ ਤੱਕ ਕਿ ਜਿਹੜੇ ਸਰਕਾਰੀ ਮੁਲਾਜ਼ਮਾਂ ਦੀਆਂ ਯੂਨੀਅਨਾਂ ਸੀ ਉਹਨਾਂ ਨੇ ਵੀ ਬੰਦ ਦਾ ਸਮਰਥਨ ਕੀਤਾ। ਮੈਂ ਦੋ ਦੋ ਤਿੰਨ ਜਗ੍ਹਾ ਬੋਲ ਕੇ ਆਇਆ, ਜਾ ਕੇ ਆਇਆ। ਬਹੁਤ ਚੜ੍ਹਦੀ ਕਲਾ, ਸਾਰਾ ਪੰਜਾਬ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਕਾਲ ਤੇ ਉਹਨਾਂ ਦੇ ਨਾਲ ਆ। ਸਾਰਾ ਕਿਸਾਨ, ਸਾਰੇ ਦੁਕਾਨਦਾਰ, ਸਾਰੇ ਮਜ਼ਦੂਰ, ਸਾਰਾ ਹੀ ਪੰਜਾਬ ਦਾ ਭਾਈਚਾਰਾ ਇਹ ਚਾਹੁੰਦਾ ਕਿ ਕਿਸਾਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥ ਦਿੱਤਾ ਤੇ ਤੁਸੀਂ ਵੀ ਸਾਡਾ ਸਾਥ ਦਿੱਤਾ, ਇਹਦੇ ਵਿੱਚ ਕੋਈ ਵੀ ਸ਼ੱਕ ਨਹੀਂ ਹੈਗੀ। ਇਹ ਕੋਈ ਰਾਜਨੀਤਿਕ ਮੰਚ ਨਹੀਂ ਹੈ, ਨਾ ਹੀ ਕੋਈ ਸਾਡਾ ਆਪਣਾ, ਇਹ ਬਿਲਕੁਲ ਨਿਰੋਲ ਕਿਸਾਨ ਮਜ਼ਦੂਰ ਜੋ ਵੀ ਅੱਜ ਇਹ ਬੰਦ, ਮੈਂ ਬਾਰ-ਬਾਰ ਦੱਸ ਦਿੰਦਾ, ਇਹ ਜੋ ਬੰਦ ਅੱਜ ਭਾਰਤ ਬੰਦ ਆ, ਪੂਰੇ ਭਾਰਤ ਦੇ ਬੰਦ, ਜਿੱਥੋਂ ਤੱਕ ਸਾਨੂੰ ਪਤਾ ਲੱਗਿਆ, ਤੁਹਾਨੂੰ ਵੀ ਸੋਸ਼ਲ ਮੀਡੀਆ ਤੇ ਪਤਾ ਲੱਗਦਾ, ਦੇਖਦੇ ਹੋ, ਮੈਨੂੰ ਇਹ ਦੱਸਦੇ ਨੂੰ ਬੜੀ ਖੁਸ਼ੀ ਹੁੰਦੀ ਆ, ਇਹ ਪੂਰਨ ਤੌਰ ਤੇ ਬੰਦ ਹੋਇਆ। ਇਹ ਬੰਦ ਜੋ ਪੂਰਨ ਤੌਰ ਤੇ ਮੁਕੰਮਲ ਬੰਦ ਹੋਇਆ, ਮੈਨੂੰ ਸਾਨੂੰ ਦੱਸਦਿਆਂ ਨੂੰ ਖੁਸ਼ੀ ਹੁੰਦੀ ਆ। ਇਹਦਾ ਮਤਲਬ ਕੀ ਆ? ਜੇ ਆਪਾਂ ਇਹਦਾ ਕੋਈ ਸਿੱਟਾ ਕੱਢੀਏ ਕੀ ਆ, ਵੀ ਆਮ ਲੋਕ ਜੋ ਪੰਜਾਬ ਦੇ ਸਾਰੇ ਵਰਗਾਂ ਦੇ, ਸਾਰੇ ਧਰਮਾਂ ਦੇ, ਗਰੀਬ ਅਮੀਰ, ਉਹਨਾਂ ਨੇ ਇਸ ਬੰਦ ਦਾ ਸਮਰਥਨ ਕੀਤਾ, ਸਾਥ ਦਿੱਤਾ। ਭਾਵੇਂ ਉਹ ਘਰਾਂ ਦੇ ਵਿੱਚ ਹੋਣ, ਜਾਂ ਭਾਵੇਂ ਉਹ ਸੜਕਾਂ ਤੇ ਹੋਣ, ਭਾਵੇਂ ਕਿਸੇ ਵੀ ਢੰਗ ਦੇ ਨਾਲ ਹੋਣ, ਹਰ ਤਰ੍ਹਾਂ ਦਾ ਬੰਦ ਹੋਇਆ, ਬੰਦ ਨੂੰ ਪੂਰਨ ਸਮਰਥਨ ਮਿਲਿਆ। ਮੈਂ ਬਾਰ-ਬਾਰ ਸਾਰੇ ਫੋਰਮਾਂ ਦਾ, ਸਾਰੇ ਸਾਰੇ ਏਕਾ, ਟੀਚਾ ਏਕਾ, ਕਿਸਾਨ ਮਜ਼ਦੂਰ ਏਕਤਾ, ਸਾਰੇ ਦੁਕਾਨਦਾਰ ਖਾਸ ਕਰ ਬਾਰ-ਬਾਰ ਅਸੀਂ ਬੋਲਦੇ ਹਾਂ। ਇਹ ਫਿਰ ਬੇਨਤੀ ਕਰੂੰ, ਜੋ ਵੀ ਦੁਕਾਨਦਾਰ ਕੋਈ ਬਿਜ਼ਨਸ ਵੀਰ।
ਬਾਬਾ ਬਾਪੂ ਦੀਆਂ ਬੁੜਿਆਂ ਦੀਆਂ ਅੱਖਾਂ ਉਹਨੇ ਕਿਉਂ ਖਰਾਬ ਕਰਕੇ ਧਰਤੀਆਂ, ਜਿਹੜੇ ਲਵੇ ਜਾਂਦੇ ਨੇ ਸਪਰੇਹਾਂ ਮਾਰਦੇ ਨੇ, ਇਹ ਦਿਖਦਾ ਨਹੀਂ। ਉਹ ਕਿਤੇ ਉਹ ਆਪਣੀਆਂ ਇੱਥੇ ਟਰੱਕ ਨਹੀਂ ਲਿਆਉਂਦਾ, ਇੱਥੋਂ ਕਿਤੇ ਚੱਕ ਕਣਕਾਂ ਕਿਲੋ। ਜਦ ਤੋਂ ਦੇਖੋ ਤੁਸੀਂ, ਜਦ ਤੋਂ ਇੱਕ ਨਾਅਰਾ ਲਾਉਣਾ ਬਹੁਤ ਔਖਾ, ਕਿਸਾਨ ਮਜ਼ਦੂਰ ਏਕਤਾ ਜਿੰਦਾ।
ਚਲੋ ਜੀ ਸਰ, ਅੱਜ ਧਰਨੇ ਤੇ ਆਇਆ, ਲੰਗਰ ਲਾਏ ਹੋ, ਕੀ ਕਹਿਣਾ ਚਾਹੁੰਦੇ ਹੋ? ਕਿਹੋ ਜਿਹਾ ਤੁਹਾਨੂੰ ਹੁੰਗਾਰਾ ਮਿਲ ਰਿਹਾ ਲੋਕਾਂ ਦਾ?
ਪਰ ਏਕਾ ਜਿੱਦਣ ਹੋਣਾ ਨਾ, ਉਹ ਇੱਕ ਦੱਸਣ ਦੀ ਲੋੜ ਨਹੀਂ ਪੈਣੀ ਵੀ ਏਕਾ ਉਹ ਹੋਇਆ ਸੀ ਨਾ ਉੱਥੇ, ਹੋਇਆ ਸੀ ਨਾ ਛੱਬੀ ਜਨਵਰੀ ਨੂੰ, ਦਸ ਦਿਖਦਾ ਸੀ ਨਾ ਦਿੱਲੀ ਨੂੰ ਵੀ ਪੰਜਾਬ ਆ ਗਿਆ, ਚੜ ਕੇ ਵੀ ਢਾਹ ਦੂ ਸਾਰੇ ਹੀ ਕੁਝ ਮੰਨ ਜੂ।
ਦੇਖੋ, ਜਿਹੜਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਘਨੌਰੀ ਬਾਰਡਰ ਤੇ ਬੈਠੇ ਨੇ, ਉਹਨਾਂ ਨੂੰ ਮਰਨ ਵਰਤ ਕਰਕੇ ਅੱਜ ਪੈਂਤੀ ਦਿਨ ਪੂਰੇ ਹੋ ਚੁੱਕੇ।
ਹੁਣ ਉਹਨੇ ਕਹਿਣਾ ਮੰਨ ਗਿਆ, ਜਦ ਤਾਂ ਚੀਕ ਪੈ ਗਈ, ਬਾਅਦ ਚ ਮੁੱਕਰਿਆ ਮਾਰਿਆ ਤਾਂ ਮੁੱਕਰਿਆ ਦਾ ਕੋਈ ਇਲਾਜ ਹੀ ਨਹੀਂ।
ਸਾਡੇ ਜਿਹੜੇ ਕੁਝ ਲੀਡਰ ਨੇ ਕਿਸਾਨ ਯੂਨੀਅਨ ਦੇ ਅਲੱਗ-ਅਲੱਗ ਧੜਿਆਂ ਦੇ,
ਮਰੇ ਤੇ ਮੁੱਕਰੇ ਦਾ ਸਿਆਣਿਆਂ ਦਾ ਕਹਿਣਾ ਕੋਈ ਇਲਾਜ ਨਹੀਂ, ਪਰ ਜੇ ਹੁਣ ਵੀ ਆਪਾਂ ਕੈੜੇ ਹੋ ਜਾਈਏ, ਕੈੜੇ ਹੋ ਕੇ ਦੇਖੋ ਹੁਣ ਆਪਾਂ ਬਾਪੂ ਦੀ ਸੱਤਰ ਪਝੱਤਰ ਸਾਲ ਉਮਰ ਹੋ, ਹੁਣ ਕਿਤੇ ਬਾਕੀ ਉਮਰ ਇਹਨੇ ਰੋਣਾ ਵੀ ਕੱਢਣੀ ਆ ਯਾਰ।
ਉਹ ਕਹਿੰਦੇ ਸਾਨੂੰ ਉਹਨਾਂ ਨੇ ਸੁਨੇਹਾ ਨਹੀਂ ਦਿੱਤਾ। ਮੈਂ ਤੁਹਾਡੇ ਜਰੀਏ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਡੱਲੇਵਾਲ ਸਾਹਿਬ ਦੇ ਮੁੰਡੇ ਦਾ ਵਿਆਹ ਨਹੀਂ ਹੈਗਾ ਜਿਹੜਾ ਤੁਹਾਨੂੰ ਉਹ ਪੁੱਛ ਕੇ ਕਰਦਾ। ਉਹ ਮਜ਼ਦੂਰ ਦੀਆਂ ਮੰਗਾਂ ਨੂੰ, ਕਿਸਾਨ ਦੀਆਂ ਮੰਗਾਂ ਨੂੰ, ਮਜ਼ਦੂਰ ਦੀਆਂ ਨੂੰ, ਜ਼ਿਮੀਂਦਾਰਾਂ ਦੀਆਂ ਮੁੱਖ ਮੰਗਾਂ ਨੂੰ, ਦੁਕਾਨਦਾਰਾਂ ਦੀਆਂ ਮੰਗਾਂ ਨੂੰ ਮੁੱਖ ਰੱਖ ਕੇ ਮਰਨ ਵਰਤ ਤੇ ਬੈਠੇ ਹਨ।
ਵੀ ਆਪਾਂ ਤੁਰ ਪਓ, ਸਾਲ ਬਾਅਦ ਉਹ ਕਰ ਲਓ ਜੀ, ਸਾਲ ਬਾਅਦ ਉਹ ਕਰ ਲਓ, ਇੱਕੋ ਵਾਰ ਕਰਾਓ ਉਹਦੀ ਕੁੱਟੋ ਸੰਖੀ ਫੜ ਕੇ ਚੰਗੀ ਤਰ੍ਹਾਂ ਯਾਰ, ਕਿ ਕੁਛ ਕੀ ਨਹੀਂ ਕਰਾ ਸਕਦੇ ਆਪਾਂ। ਹੁਣ ਸਾਡੀ ਵੀ, ਮੈਂ ਵੀ ਬੱਤੀ ਤੇਤੀ ਸਾਲ ਦਾ ਹੋ ਗਿਆ, ਅੱਗੇ ਪੰਜ ਸੱਤ ਸਾਲ ਲੱਗਦੇ, ਲਾ ਲਓ ਯਾਰ, ਮੁੜ ਕੇ ਜਵਾਬ ਤਾਂ ਪਾ ਲਾਂਗੇ ਚੱਜ ਨਾਲ।
ਜਿਹੜੇ ਵੀ ਤੁਹਾਡੇ ਕੋਈ ਗਿਲੇ ਸ਼ਿਕਵੇ ਹਨ, ਉਹਨਾਂ ਨੂੰ ਭੁਲਾ ਕੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ।
ਇਹ ਤਾਂ ਇਹੋ ਜਿਹੀ ਵੀ ਸੌ ਸਾਲ ਆਪਾਂ ਫੇਰ ਤੁਰ ਪਓ, ਤੀਹ ਸਾਲ ਫੇਰ ਤੁਰ ਪਓ, ਇਹਨਾਂ ਦਾ ਜਾਣਾ ਨਹੀਂ, ਇਹਦਾ ਤਾਨਾਸ਼ਾਹ ਰਾਜ ਬਣਾ
ਇਹ ਇਕਜੁੱਟਤਾ ਕਿਉਂ ਨਹੀਂ ਹੋ ਰਹੀ? ਇਕਜੁੱਟਤਾ ਕਿਉਂ ਨਹੀਂ? ਕਹਿੰਦੇ ਮਲਾਈ ਖਾ ਗਏ ਉਹ ਪਹਿਲਾਂ, ਜਿਹੜਾ ਪਹਿਲਾਂ ਧਰਨਾ ਲੱਗਿਆ ਸੀ।
ਦੇਖੋ, ਇਹ ਜਿਹੜੇ ਹੈਗੇ ਨੇ ਲੀਡਰ, ਇਹ ਜਾਣ ਨੇ ਤਾਂ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ।
ਇਹ ਕਦੇ ਨਹੀਂ ਹਾਰ ਸਕਦਾ, ਇਹ ਕਦੇ ਨਹੀਂ ਹਾਰ ਸਕਦਾ।
ਡੱਲੇ।